ਸਤਿ ਸ਼੍ਰੀ ਅਕਾਲ ਜੀ। ਆਪਾਂ ਵਲੌਗ ਦੀ ਸਟਾਰਟਿੰਗ ਕਰਦੇ ਤੇ ਆਪਾਂ ਬੰਦੇ ਆਪਣੇ ਕੋਲ ਲੈ ਕੇ ਜਾਂਦੇ ਆ। ਕੰਮ ਸੀਗਾ, ਆਪਾਂ ਆਈ ਜਾਂਦੇ ਆ ਤੇ ਜਾ ਕੇ ਪਾਣੀ ਵੀ ਵੱਢਣਾ ਤੇ ਟਾਈਮ ਵੀ ਆਪਣੇ ਕੋਲ ਖਿੱਚਵਾਂ ਹੀ ਆ। ਤੇ ਸਾਢੇ ਬਾਰਾਂ ਹੋ ਗਏ ਤੇ ਘੰਟਾ ਇੱਕ ਆਪਣੇ ਕੋਲ, ਤੇ ਘੰਟੇ 'ਚ ਆਪਾਂ ਜਾ ਕੇ ਕੰਮ ਕਰਨਾ। ਸਮਾਨ ਸਾਡੇ ਕੋਲੇ ਵੱਧ ਜ਼ਿਆਦੇ ਆ।
ਮੈਂ ਚੋਰ ਜਨ ਮੈਂ ਕਿਹਾ ਕੀ ਕਰਾਉਣਾ ਸਕੂਟਰੀ ਤੋਂ, ਰਾਹ ਤੈਨੂੰ ਲੱਖ ਰੁਪਇਆ ਲਾ ਕੇ ਟਰੈਕਟਰ ਹੀ ਲੈ ਕੇ ਦਿੱਤਾ ਭੈਣ
ਨਾਲੇ ਪੱਠਿਆਂ ਪੁੱਠਿਆਂ ਨੂੰ ਕੰਮ ਦਿੰਦਾ ਵਧੀਆ।
ਸਾਰੇ ਕੰਮ ਦੇਣਾ ਹੀ ਹੈ। ਭੈਣ ਚ ਦੋ ਕੁਇੰਟਲ ਵਜਨ ਜਿਵੇਂ ਮਰਜ਼ੀ ਲੈ, ਸ਼ਹਿਰ ਸ਼ੂਰ ਜਾਣਾ ਜਿਵੇਂ ਮਰਜ਼ੀ ਆਰਾਮ ਨਾਲ। ਇਹਦੀ ਐਵਰੇਜ ਬਹੁਤ ਜ਼ੋਰ ਵੱਡੇ ਬੈਟਰੀ ਦਿੱਤੇ ਹੋਏ।
ਇਹ ਇਹ ਟਾਵਰ ਆ ਗਏ ਆਪਣੇ, ਇਹ ਏਅਰ ਇਹਨਾਂ ਦੇ ਫੌਜ ਦਾ ਇੱਥੇ ਕੰਟੀਨ ਆ ਨਾ।
ਇੱਥੇ ਤਾਂ ਨੀ ਚੜੀ ਦਾ ਤੈਨੂੰ ਉੱਪਰ। ਬਾਹਲਾ ਉੱਚਾ।
ਆ ਪੁਲਿਸ ਲਾਈਨ ਆ ਗਈ। ਇਹ ਕੈਪਟਨ ਅਮਰਿੰਦਰ ਸਿੰਘ ਨੇ ਉਦੋਂ ਉਦਘਾਟਨ ਕੀਤਾ ਸੀ ਇਹਦਾ ਨਾ, ਜਦੋਂ ਆਪਣੇ ਲੰਘਿਆ ਗੁਰੂ ਗੋਬਿੰਦ ਸਿੰਘ ਮਾਰਗ ਤੇ ਕੈਪਟਨ ਅਮਰਿੰਦਰ ਸਿੰਘ ਲੰਘਿਆ। ਤੇ ਆਹ ਗੇਟ ਆ ਜਿਹੜੇ, ਇਹ ਅਕਾਲੀਆਂ ਦੀ ਸਰਕਾਰ 'ਚ ਹੀ ਬਣੇ ਆ ਚਾਰੇ ਪਾਸੇ, ਕੋਟਕਪੂਰਾ ਸਾਈਡ, ਇੱਧਰ ਜਲਾਲਾਬਾਦ, ਅਬੋਹਰ ਹਬੋਰ, ਇੱਧਰ ਸਾਰੇ ਸਾਰੀਆਂ ਸੜਕਾਂ ਤੇ ਹੀ ਆ। ਆਪਣੇ ਇੱਧਰ ਭਾਈ ਦਾਨ ਸਿੰਘ ਗੇਟ ਆ ਗਿਆ ਆਪਣਾ ਬਠਿੰਡਾ ਰੋਡ ਤੇ। ਐ ਮੋਟਰਸਾਈਕਲ ਦੇ ਇੰਜਣ ਤੀਕਰ ਪਾਣੀ ਆ ਗਿਆ ਜੀ ਉਹਦੇ ਇੱਥੇ। ਉਧਰੋਂ ਬਹੁਤ ਪਾਣੀ ਸੀ, ਮਸਾਂ ਲੰਘਾਇਆ ਮੋਟਰਸਾਈਕਲ ਤੇ ਕੁੜੀ ਆ ਦਾ ਪਹੁੰਚ ਟੰਗ ਕੇ ਲੰਘੇ। ਵਾਹ ਸੱਚਾ ਪਾਤਸ਼ਾਹ ਮਾਲਕਾ। ਆਪਾਂ vlog ਦੀ ਸਟਾਰਟਿੰਗ ਤਾਂ ਸ਼ਹਿਰ ਹੀ ਕਰਤੀ ਸੀਗੀ। ਆਪਣੀ ਸੀਗੀ ਪਾਣੀ ਦੀ ਵਾਰੀ, ਪਾਣੀ ਆਪਾਂ ਡੇਢ ਵਜੇ ਵੱਢ ਲਿਆ ਤੇ ਪਾਣੀ ਆਪਣੇ ਲੱਗੀ ਜਾਂਦਾ।
ਤੇ ਆਪਾਂ ਤੁਹਾਨੂੰ ਦਿਖਾਉਣੇ ਆ। ਆਹ ਮੋਟਰ ਵੀ ਚੱਲੀ ਜਾਂਦੀ ਤੇ ਮੋਗੇ ਦੀ ਵਾਰੀ ਵੀ ਚੱਲੀ ਜਾਂਦੀ। ਆਪਣੀ ਵਾਰੀ ਆ ਸੱਤ ਵਜੇ ਤੱਕ, ਛੇ ਚਾਲੀ ਤੱਕ। ਤੇ ਇੱਧਰ ਨਿਕਾਲ ਛੱਡ ਦਿਆਂਗੇ, ਆਹ ਕਿੱਲੇ ਨੂੰ ਨਿਕਾਲ ਨਾਲ ਲੱਗ ਜਾਂਦਾ ਇਹ। ਤੇ ਗਰਮੀ ਬਹੁਤ ਜ਼ਿਆਦਾ ਆ, ਵਾਟੀ ਕੱਢੀ ਜਾਂਦੀ ਆ, ਤੁਰਿਆ ਨਹੀਂ ਜਾਂਦਾ ਕੁੜੀਆ ਦਾ। ਪਾਣੀ ਵਾਹਵਾ ਮੋਗੇ ਦਾ ਕਾਫੀ ਆ। ਠੀਕ ਆ ਜੀ, ਮਿਲਦੇ ਆ ਆਪਾਂ ਤੁਹਾਨੂੰ ਅੱਗੇ। ਪਾਣੀ ਆਪਾਂ ਵੱਢਿਆ ਸੀ ਇੱਥੋਂ ਤੇ ਪਾਣੀ ਕਾਫੀ ਚੱਲ ਲੱਗ ਜੂਗਾ, ਪਤਲਾ ਪਤਲਾ ਮੋਟਰ ਚੱਲੀ ਜਾਂਦੀ ਹੈ, ਸਾਰੇ 'ਚ ਫਿਰ ਜੂਗਾ। ਤੇ ਇੱਥੋਂ ਪਾਣੀ ਵੱਢਦੇ ਹੁੰਦੇ ਆਪਾਂ। ਆਹ ਟਾਵਰ ਰਹਿ ਗਿਆ ਤੇ ਦਾਣਾ ਪਾਣੀ ਪਾਤਾ, ਲੇਟ ਹੋ ਗਏ, ਚਾਰ ਵੱਜ ਗਏ ਅੱਜ। ਦਾਣਾ ਪਾਣੀ ਪਾਤਾ ਇਹਨਾਂ ਨੂੰ, ਦਾਣਾ ਪਾਣੀ ਪਾਤਾ ਸਾਰੇ ਕਬੂਤਰਾਂ ਨੂੰ। ਤੇ ਹੁਣ ਆਪਾਂ ਚੱਲੇ ਆ ਖੇਤ, ਗੇੜਾ ਮਾਰਨ ਚੱਲੇ ਆ ਬਈ। ਇੱਧਰ ਬੱਚਾ ਜਿਹਾ ਫਿਰਦਾ ਸੀ, ਪਤਾ ਨਹੀਂ ਕਿੱਧਰ ਗਿਆ, ਭੱਜ ਗਿਆ ਤਾਂ ਹੁਣ ਤਾਂ ਭਜਾ ਤਾ। ਤੇ ਆ ਕੇ ਪੱਠੇ ਪੁੱਠੇ ਹੀ ਵੱਢ ਰਹੇ ਆ। ਤੇ ਝੋਨੇ ਨੂੰ ਛੱਡਿਆ ਪਾਣੀ, ਮੋਟਰ ਪਤਾ ਨਹੀਂ ਚੱਲੀ ਜਾਂਦੀ ਕਿ ਉੱਠ ਗਈ, ਲਾਈਟ ਚੱਲੀ ਜਾਂਦੀ ਹੋਊਗੀ ਕਿਉਂਕਿ ਫੁੱਲ ਹੀ ਚੱਲੀ। ਪੱਠਿਆਂ ਦਾ ਨਿਬੇੜਤਾ ਕੰਮ ਆਪਾਂ, ਪੱਠੇ ਵੱਢੇ ਪਏ, ਪੱਠੇ ਸਿੱਟ ਕੇ ਕੁਤਰ ਕੇ ਬੱਦਲ ਮੌਸਮ ਨੂੰ ਤਾਂ ਬੱਦਲ ਜੇ ਵੀ ਕੱਢਦਾ ਫਿਰਦਾ, ਵਾਰੀ ਆਪਣੀ ਚੱਲੀ ਜਾਂਦੀ ਹੈ। ਪੱਠੇ ਕੁਤਰ ਕੇ ਤੇ ਫਿਰ ਬੱਚੇ ਬੁੱਚੇ ਵੇਹਣੇ, ਜੇ ਟਾਈਮ ਲੱਗਿਆ ਤਾਂ ਬਾਵਾਂਗੇ ਤੇ ਨਹੀਂ ਫਿਰ ਕੱਲ੍ਹ ਨੂੰ ਬਾਵਾਂਗੇ, ਫਿਰ ਅੱਜ ਨਹੀਂ ਬਾਉਂਦੇ। ਪਸ਼ੂ ਆਪਾਂ ਕੱਢਤੇ ਆ, ਪਸ਼ੂ ਵੀ ਕੱਢਤੇ ਤੇ ਪੱਠੇ ਵੀ ਕੁਤਰਤੇ, ਨਿਬੇੜਤਾ ਕੰਮ ਪੱਠਿਆਂ ਦਾ ਵੀ। ਹੁਣ ਆਪਣਾ ਕੰਮ ਰਹਿ ਗਿਆ, ਆਪਣੀ ਵਾਰੀ ਜਾਂਦੀ ਹੈ ਚੱਲੀ ਛੇ ਚਾਲੀ ਤੇ ਪਾਣੀ ਵੱਢਿਆ ਜਾਊਗਾ, ਜਿਹੜਾ ਨਿਕਾਲ ਆ ਉੱਧਰਲੇ ਪਾਸੇ ਛੱਡ ਕੇ ਤੇ ਫਿਰ ਉਹ ਤੋਂ ਬਾਅਦ ਨਹਾ ਧੋ ਕੇ ਫਿਰ ਕਿਤੇ ਜਾ ਕੇ ਫਿਰ ਇਹਦੇ 'ਚ ਜਿਹੜਾ ਘਾਹ ਜਵਾਰ ਤੇ ਫੂਟ ਫੂਟ ਇਹ ਸਾਰੀ ਵੱਢਾਂਗੇ। ਵੱਢ ਕੇ ਇਹਨੂੰ ਰੜਾ ਮੈਦਾਨ ਕਰਕੇ ਡੀ ਏ ਪੀ ਦਾ ਦੇ ਕੇ ਛਿੱਟਾ ਵਾਹ ਕੇ ਮੱਕ ਬੀਜ ਦੇਣਾ ਫਿਰ ਆਪਾਂ। ਤੇ ਝੋਨੇ ਦੇ ਵਿੱਚ ਸਪਰੇਅ ਕੀਤੀ ਤੋਂ ਬਾਅਦ ਠੀਕ ਆ, ਜਮਾਂ ਸਹੀ ਆ। ਤੇ ਜਿਹੜੀਆਂ ਦੌਗੀਆਂ ਜਿਹੀਆਂ ਸੀਗੀਆਂ ਸਹੀ ਹੋ ਗਈਆਂ ਉਹ। ਤੇ ਹੁਣ ਇਹ 'ਚ ਪਦਾਨ ਪਾ ਦਿਆਂਗੇ ਆਪਾਂ, ਪਦਾਨ ਪਾ ਦਿਆਂਗੇ। ਤੇ ਅੱਜ ਬੱਚੇ ਨਹੀਂ ਪਾਉਂਦੇ ਕਿਉਂਕਿ ਟਾਈਮ ਵੀ ਹੈ ਨੀਗਾ ਤੇ ਟਾਈਮ ਖਿੱਚਵਾਂ ਹੀ ਆ। ਉਹ ਤੋਂ ਬਾਅਦ ਫਿਰ ਕੱਲ੍ਹ ਨੂੰ ਸੁਬਾਹ ਹੀ ਪਾਵਾਂਗੇ, ਨਾਲ ਛੱਡਣ ਵਾਲੇ ਛੱਡੇ ਜਾਣਗੇ। ਲਈ ਜਾਂਦੀ ਹੈ ਤੇ ਤਕਰੀਬਨ ਚੱਲ ਪਤਲਾ ਪਤਲਾ ਫਿਰ ਹੀ ਜਾਊਗਾ ਸਾਰੇ 'ਚ। ਤੇ ਚੱਲ ਇੱਕ ਕਿੱਲਾ ਉੱਧਰ ਨਿਕਾਲਣਾ ਲੱਗ ਜੂਗਾ ਤੇ ਦੂਜਾ ਸੁਬਾਹ ਮੋਟਰ ਛੱਡ ਦਿਆਂਗੇ।
ਪਤਲਾ ਪਤਲਾ ਕੀ ਭਾਰੀ ਵੀ ਸਕਦਾ। ਪਾਣੀ ਬਹੁਤ ਸੀ ਮੋਗੇ ਦਾ, ਠੀਕ ਸੀਗਾ ਅੱਜ। ਤੇ ਝੋਨਾ ਵੀ ਠੀਕ ਆ ਚੜੀਆਂ। ਉਹ ਵਾਲੀ ਸੁੰਡੀ ਸੀਗੀ, ਮਰ ਗਈ। ਤੜਕੇ ਵਿੱਚ ਵੜ ਕੇ ਹੀ ਵੇਖੀ ਸੀਗੀ, ਉਹ ਤਕਰੀਬਨ ਹੀ ਸਾਫ ਆਉਣ ਵਾ। ਪਤਾਣ ਪਾਉਣੇ ਆ ਇਹਦੇ ਚ। ਆਹ ਕਿਆਰੇ 'ਚ ਪਾਣੀ ਘੱਟ ਪੈਂਦਾ, ਕੰਨੀ ਤੇ ਆ ਜਾਂਦਾ। ਤੇ ਬਾਕੀ ਸਹੀ ਆ, ਠੀਕ ਆ ਝੋਨਾ, ਓਕੇ ਰਿਪੋਰਟ ਆ। ਹੁਣ ਛੇ ਚਾਲੀ ਤੇ ਪਾਣੀ ਵੱਢਿਆ ਜਾਊਗਾ ਤੇ ਉਧਰ ਛੱਡ ਦੇਣਾ ਪਾਣੀ। ਸਾਰੇ ਖਾਲੇ ਦਾ ਪਾਣੀ ਇੱਕ ਕਿੱਲਾ ਥਾਂ ਦਾ ਲੱਗ ਜਾਂਦਾ ਉੱਧਰ। ਬੱਚੇ ਬਾਤੇ ਟਾਈਮ ਤਾਂ ਕਾਫੀ ਹੋ ਗਿਆ। ਚਾਰ ਆ ਛਤਰੀ ਤੇ ਬਾਅਦ ਦੂਜੀ ਤੇ ਜੋਤ ਲਈ ਆਉਂਦਾ। ਮੈਂ ਕਿਹਾ ਚੱਲ ਘੰਟਾ ਜਿਹੜਾ ਬਹਿਣਗੇ, ਬੈਠੇ ਰਹਿਣਗੇ। ਤੇ ਆ ਲਾਲ ਚੀਨਾ ਜਿਹਾ ਬੱਚਾ ਉੱਡਦਾ ਨਹੀਂ ਇਹ ਸਾਲਾ। ਛਤਰੀਆਂ ਜ਼ਰੂਰ, ਉਹ ਛਤਰੀ ਤੇ ਉਹ ਛਤਰੀ ਤੇ ਉਹ ਛਤਰੀ ਤੇ ਉਹ ਛਤਰੀ। ਪਾਣੀ ਆਪਣਾ ਵੱਢਿਆ ਗਿਆ ਤੇ ਹੁਣ ਆਪਾਂ ਮੂੰਹੇ ਮਾਹੇ ਬੰਨ੍ਹ ਕੇ ਤੇ ਜਿਹੜਾ ਨਿਕਾਲ ਆ, ਨਿਕਾਲ ਛੱਡ ਕੇ ਆਉਣਾ ਆਪਾਂ ਉੱਧਰ। ਤੇ ਮੂੰਹੇ ਬੰਨ੍ਹ ਕੇ ਤੇ ਆਪਾਂ ਪਿੱਛੇ ਹੋ ਕੇ ਬਣਾ।
ਆਪਾਂ ਕਰਨ ਲੱਗੇ ਬਲੌਗ ਦੀ ਸਮਾਪਤੀ, ਤੇ ਲਾਈਕ ਐਂਡ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ।